ਦੇ ਆਗੇ ਅਰਦਾਸ ਹਮਾਰੀ ਜੀਉ ਪੈਨ ਸਭ ਤੇਰਾ ਕਹੋ ਨਾਨਕ ਸਭ ਤੇਰੀ ਵਿੜਾਈ ਕੋਈ ਨਾ ਹੋ ਨਾ ਜਾਣੇ ਮੇਰਾ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ ਸਭੇ ਜੀ ਸੰਭਾਲੇ ਆਪਣੀ ਮਿਹਰਕਾਰ ਹੇ ਅਕਾਲ ਪੁਰਖ ਅੰਤਰ ਜਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸ੍ਰੋ ਸੱਚੇ ਪਾਤਸ਼ਾਹ ਜੀ ਤਣ ਤਣ ਬਾਬਾ ਅਨੰਦ ਸਿੰਘ ਜੀ ਤਣ ਤਣ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਆਪ ਜੀ ਦੇ ਚਰਨਾਂ 'ਚ ਸਾਰੇ ਮਹਾਪੁਰਸ਼ਾਂ ਵੱਲੋਂ ਸਾਰੀ ਸੰਗਤ ਵੱਲੋਂ ਬੇਨਤੀ ਹੈ ਸੱਚੇ ਪਾਤਸ਼ਾਹ ਜੀ ਜੋ ਹਰ ਦੀ ਸਥਿਤੀ ਬਣੀ ਹੋਈ ਹੈ ਗਰੀਬਾਂ ਨੂੰ ਆਜ ਆਪ ਦੇ ਸੰਗਿਆਂ ਨੂੰ ਆਪ ਦੇ ਸਿੱਖ ਸੇਵਕਾਂ ਨੂੰ ਸਾਰੀ ਦੁਨੀਆ ਦੇ ਤੇ ਭਲਾ ਕਰੋ ਗਰੀਬਾਂ ਨੂੰ ਆਜ ਮਿਹਰ ਕਰੋ ਜੋ ਬਾਰਿਸ਼ ਪੈ ਰਹੀ ਐ ਇਸ ਨੂੰ ਹਟਾਓ ਸੱਚੇ ਪਾਤਸ਼ਾਹ ਜੀ ਸਾਰਿਆਂ ਦੇ ਕਾਰਜ ਰਾਸ ਕਰੋ ਭੁੱਲਾਂ ਮਾਫ਼ ਕਰੋ ਇਸੇ ਹੀ ਸੰਬੰਧ ਵਿੱਚ ਸੱਚੇ ਪਾਤਸ਼ਾਹ ਜੀ ਆਪ ਦੀ ਆਪ ਜੀ ਦੀ ਹਜ਼ੂਰੀ ਵਿੱਚ ਸਾਰੀ ਸੰਗਤ ਨਾਲ ਕੇ ਅਰਦਾਸ ਕਰ ਰਹੀ ਹੈ ਗਰੀਬ ਨਿਵਾਜ ਗਰੀਬਾਂ ਦੀ ਅਰਦਾਸ ਸੁਣੋ ਸੱਚੇ ਪਾਤਸ਼ਾਹ ਸੁਖ ਸ਼ਾਂਤੀ ਵਰਤਾਓ ਮਿਹਰਾ ਕਰੋ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਸੰਗਿਆਂ ਦਾ ਸੱਚੇ ਪਾਤਸ਼ਾਹ ਆਪ ਜੀ ਦੇ ਚਰਨਾਂ ਦਾ ਹੀ ਓਟ ਆਸਰਾ ਹੈ ਸੋ ਇਸ ਵੇਲੇ ਸੱਚੇ ਪਾਤਸ਼ਾਹ ਜੀ ਆਪ ਜੀ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਦੇ ਵਿੱਚੋਂ ਕੜਾ ਪ੍ਰਸ਼ਾਦ ਦੇ ਦੇ ਦਾ ਥਾਲ ਸਜਾ ਕੇ ਹਾਜ਼ਰ ਕੀਤਾ ਗਿਆ ਗਰੀਬ ਨਿਵਾਜ ਆਪ ਭੋਗ ਲਾਓ ਸੀਰ ਪ੍ਰਸਾਦ ਪਿਆਰੀ ਸਾਧ ਸੰਗਤ ਨੂੰ ਬਖਸ਼ੋ ਸੱਚੇ ਪਾਛੈ ਆਇਐ ਸ੍ਰੀ ਆਪ ਜੀ ਦੇ ਹਜੂਰ ਅਮਰਤ ਵੇਲੇ ਤੋਂ ਲੈ ਕੇ ਐਸ ਵੇਲੇ ਤੱਕ ਸ੍ਰੀ ਆਸਾ ਜੀ ਦੀ ਵਾਰ ਦੇ ਸ਼ਲੋਕ ਸ਼ੰਤ ਸ਼ਬਦ ਕੀਰਤਨ ਜੀ ਕੀ ਅਰਦਾਸ ਅੱਖਰ ਲਗ ਨਾ ਪਉ ਤੱਕ ਭੁੱਲ ਚੁਕ ਮਾਫ ਆਪ ਜੀ ਦੇ ਚਰਨ ਕਮਲਾਂ ਪਾਸ ਸਿੱਖ ਸੰਗਤ ਪੜ੍ਹਦੇ ਸੁਣਦੇ ਸਰਬਤ ਲਾਹੇਵੰਦ ਹੋਣ ਸ੍ਰੀ ਗੁਰੂ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿ